ਨਕੋਦਰ ਸ਼ਹਿਰ ਦੇ ਵਿੱਚ ਮੰਦਭਾਗੀ ਖਬਰ ਦੇ ਨਾਲ ਫੇਰ ਤੁਹਾਡੀ ਨਜ਼ਰ ਹੋਏ ਆ। ਅੱਜ ਫੇਰ ਇੱਕ ਚੋਰੀ ਇੱਕ ਚੋਰੀ ਬਾਬਾ ਲਾਲ ਬਾਦਸ਼ਾਹ ਰੋਡ ਦੇ ਉੱਤੇ ਵਿਸ਼ਾਲ ਟ੍ਰੇਡਰ ਜਲੋਟੇ ਦੀ ਦੁਕਾਨ ਤੇ, ਜਲੋਟਾ ਬ੍ਰੈਡ ਵਾਲਾ, ਉਹਨਾਂ ਦੀ ਦੁਕਾਨ ਤੇ ਚੋਰਾਂ ਨੇ ਨਿਸ਼ਾਨਾ ਬਣਾਇਆ, ਦਰਵਾਜ਼ਾ ਭੰਨਿਆ। ਔਰ ਇੱਕ ਹੋਰ ਜ਼ਰੂਰੀ ਗੱਲ ਮੈਂ ਦੱਸ ਦਵਾਂ, ਸਭ ਤੋਂ ਪਹਿਲੇ ਆ ਕੇ ਕੈਮਰੇ ਭੰਨੇ ਆ, ਡੀਵੀਆਰ ਲੈ ਗਏ ਆ। ਕੀ ਨੁਕਸਾਨ ਹੋਇਆ, ਅੰਦਰ ਲੈ ਚਲਦੇ ਆ, ਗੱਲਬਾਤ ਕਰਾਉਂਦੇ ਆ ਦੁਕਾਨ ਦੇ ਮਾਲਕ ਦੇ ਨਾਲ।
ਕੀ ਨਾਂ ਜੀ ਤੁਹਾਡਾ?
ਵਿਸ਼ਾਲ ਜਲੋਟਾ, ਲਾਲ ਬਾਦਸ਼ਾਹ ਚੌਂਕ।
ਕਿਹੜੀ ਜਗ੍ਹਾ ਦੁਕਾਨ ਹੈ ਜੀ? ਕੀ ਗੱਲਬਾਤ ਹੋਈ ਹੈ ਜੀ?
ਗੱਲਬਾਤ ਕੀ, ਰਾਤੀ ਦੁਕਾਨ ਬੰਦ ਕਰਕੇ ਗਏ ਆ। ਸਵੇਰੇ ਦੁਕਾਨ 'ਤੇ ਕਸਟਮਰ ਦਾ ਫੋਨ ਆਇਆ, ਸਮਾਨ ਦੇਣ ਆਏ ਤੇ ਦੇਖਿਆ ਤਾਲੇ ਟੁੱਟੇ ਹੋਏ ਸੀਗੇ ਅਤੇ ਅੰਦਰ ਵੜ ਕੇ ਦੇਖਿਆ ਕੈਮਰੇ ਵੀ ਸਾਰੇ ਤੋੜੇ ਹੋਏ ਸੀਗੇ ਅਤੇ ਗੱਲਾ ਵੀ ਬਿਖਰਿਆ ਹੋਇਆ ਸੀਗਾ।
ਜੀ।
ਅਤੇ ਨੁਕਸਾਨ ਤਾਂ ਤਕਰੀਬਨ ਦਸ ਪੰਦਰਾਂ ਹਜ਼ਾਰ ਰੁਪਏ ਦਾ ਨੁਕਸਾਨ ਹੋਇਆ ਅਤੇ ਮੇਰੇ ਕੰਨ ਦਾ ਕੋਕਾ ਸੀਗਾ ਇੱਕ, ਉਹ ਕੋਲੀ ਡਿੱਗੀ ਹੋਈ ਸੀ, ਟਾਈਮ ਨਹੀਂ ਲੱਗਿਆ, ਮੈਂ ਗੱਲੇ 'ਚ ਹੀ ਰੱਖ ਲਿਆ, ਮੈਂ ਕੋਲੀ ਪਵਾ ਕੇ ਅਤੇ ਪਾ ਲੂੰਗਾ।
ਕਿੰਨਾ ਕੁ ਨੁਕਸਾਨ ਹੋਇਆ ਆਈਡੀਆ? ਸੀਸੀਟੀਵੀ ਕੈਮਰਿਆਂ ਦੇ ਵਿੱਚ ਆਇਆ ਕੁਛ?
ਕੈਮਰੇ ਜੇ ਆਪਾਂ ਤੋੜ ਦਿੱਤੇ ਸਾਰੇ, ਡੀ ਵੀ ਆਰ ਚੱਕ ਕੇ ਲੈ ਗਏ ਅਤੇ ਵਿੱਚ ਆਊਗਾ ਕੀ?
ਜੀ। ਪੁਲਿਸ ਪਹੁੰਚ ਗਈ ਮੌਕੇ 'ਤੇ?
ਪੁਲਿਸ ਪਹੁੰਚ ਗਈ ਹੈ ਜੀ।
ਕੀ ਮੰਗ ਕਰਦੇ ਹੋ?
ਮੰਗ ਇਹੀ ਕਰਦੇ ਪ੍ਰਸ਼ਾਸਨ ਵੀ ਅਗਾਂਹ ਤੋਂ ਇੱਦਾਂ ਦੇ ਕੰਮ ਨਾ ਹੋਣ ਅਤੇ ਇੱਦਾਂ ਦੇ ਕੰਮਾਂ ਨੂੰ ਨੱਥ ਪਾਈ ਜਾਵੇ, ਜਿਹਦੇ ਨਾਲ ਅਸੀਂ ਵੀ ਸੇਫਟੀ ਮਹਿਸੂਸ ਕਰੀਏ।
ਜੀ, ਇਸ ਤੋਂ ਪਹਿਲੇ ਕੋਈ ਵਾਰਦਾਤ ਹੋਈ ਇੱਦਾਂ ਦੀ?
ਨਾ, ਇਸ ਤੋਂ ਪਹਿਲਾਂ ਸਾਡੇ ਨਾਲ ਕਦੇ ਕੋਈ ਵਾਰਦਾਤ ਨਹੀਂ ਹੋਈ, ਫਸਟ ਟਾਈਮ ਇੱਥੇ ਹੋਈ ਬਸ।
ਜੀ। ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਸ਼ਮਾ ਜਲੋਟਾ ਜੀ।
ਕੀ ਲੱਗਦਾ ਇਹਨਾਂ ਦੇ?
ਮੇਰਾ ਬੜਾ ਬੇਟਾ ਜੀ।
ਕੀ ਗੱਲਬਾਤ ਹੋਈ ਹੈ ਜੀ?
ਬਸ ਸੁਬਹ ਸੱਤ ਵਜੇ ਫੋਨ ਆਇਆ ਜੀ ਇਹਨਾਂ ਨੂੰ ਤੇ ਦੁਕਾਨ ਤੇ ਆਇਆ, ਦੁਕਾਨ ਤੇ ਆ ਕੇ ਦੇਖਿਆ ਤੇ ਤਾਲਾ ਟੁੱਟਾ ਹੋਇਆ ਸੀ।
ਹਾਂ
ਬਾਅਦ 'ਚ ਇਹਨੇ ਫੋਨ ਕੀਤਾ, ਮੰਮਾ ਦੁਕਾਨ ਤੇ ਨੁਕਸਾਨ ਹੋ ਗਿਆ ਇਸ ਤਰ੍ਹਾਂ। ਫਿਰ ਅਸੀਂ ਮਗਰੇ ਭੱਜੇ ਆਏ ਤੇ ਦੇਖਿਆ ਵੀ ਗੱਲਾ ਵਗੈਰਾ ਤੋੜਿਆ, ਡੀ ਡੀ ਵੀ ਆਰ ਸਾਰਾ ਤੋੜਿਆ ਹੋਇਆ ਸੀ ਤੇ ਕਾਫੀ ਨੁਕਸਾਨ ਕਰਕੇ ਚਲੇ ਗਏ।
ਜੀ।
ਹਾਂਜੀ।
ਕੀ ਮੰਗ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੇ ਇਹੀ ਹੈ ਵੀ ਅੱਗੇ ਤੋਂ ਕੰਮ ਇਹਨਾਂ ਨੂੰ ਰੋਕਿਆ ਜਾਵੇ, ਦੁਕਾਨਦਾਰ ਸੇਫ ਰਵੇ, ਚੋਰੀਆਂ ਕਰ ਹੋਣ ਨਾ ਹੋਣ।
ਜੀ। ਕੀ ਨਾਂ ਜੀ ਤੁਹਾਡਾ?
ਵਿਕਾਸ ਜਲੋਟਾ ਜੀ।
ਅਹ ਕੀ ਲੱਗਦੇ ਤੁਹਾਡੇ ਉਹ?
ਵੱਡੇ ਭਾਜੀ।
ਵੱਡੇ ਭਾਈ ਸਾਹਿਬ ਆ। ਅਹ ਕਿਵੇਂ ਪਤਾ ਲੱਗਾ ਤੁਹਾਨੂੰ?
ਅ ਸੁੱਤੇ ਪਏ ਸੀ ਭਾਈ, ਸ- ਸਵੇਰੇ ਕਿਸੇ ਨੂੰ ਸਮਾਨ ਦੇਣ ਆਏ ਐਮਰਜੈਂਸੀ, ਕਿਸੇ ਨੂੰ ਪਾਉ ਚਾਹੀਦੇ ਸੀ। ਉਦੋਂ ਤੱਕ ਦੇਖਿਆ ਗੇਟ ਦਾ ਤਾਲਾ ਟੁੱਟਾ ਹੋਇਆ ਸੀ।
ਅੰਦਰ ਆ ਕੇ ਦੇਖਿਆ ਕਿ ਅ, ਕੈਮਰੇ ਤੋੜ ਕੇ ਸਾਰੇ ਡੀ ਵੀ ਆਰ ਲਾ ਕੇ ਲੈ ਗਏ।
ਹੂੰ
ਕੁਛ ਮਾੜਾ ਮਾੜਾ ਕੈਸ਼ ਪਿਆ ਸੀ, ਦਸ ਤੋਂ ਪੰਦਰਾਂ ਹਜ਼ਾਰ ਭਾਨ ਭੂਨ ਮਿਲਾ ਕੇ, ਨਾਲ ਇੱਕ ਸੌ ਗੋਲਡ ਦਾ ਕੋ- ਕੋ- ਟੋਪਸ ਪਿਆ ਸੀ, ਉਹ ਲੈ ਗਏ।
ਹੂੰ ਜੀ।
ਚੌਂਕੀਦਾਰ ਹੈ ਜੀ ਬਾਜ਼ਾਰ 'ਚ ਕੋਈ?
ਚੌਕੀਦਾਰ ਹੈ ਜੀ?
ਚੌਂਕੀਦਾਰ ਹੈ ਨਹੀਂ ਜੀ ਕੋਈ।
ਤੇ ਕੈਮਰੇ ਕੁਮਰੇ 'ਚ ਕੁਛ ਆਇਆ ਕੁਛ?
ਕੈਮਰਿਆਂ 'ਚ ਕੁਛ?
ਕੈਮਰੇ ਡੀ ਵੀ ਆਰ ਹੀ ਲੈ ਕੇ ਪਟ ਕੇ ਜੀ ਤੇ ਕੈਮਰੇ ਤੋੜ ਗਏ ਆ ਜੀ।
ਕੋਈ ਆਂਢ ਗੁਆਂਢ ਕੈਮਰੇ ਲੱਗੇ ਹੋਣ?
ਬਾਕੀ ਆਂਢ ਗੁਆਂਢ ਰੋੜਾ ਸਪੇਅਰ ਪਾਰਟ ਕੈਮਰੇ ਲੱਗੇ, ਉਹ ਦੇ ਚੈੱਕ ਕਰਦੇ ਆ।
ਤੁਹਾਡੀ ਇਹ ਦੁਕਾਨ ਦੇ ਅੰਦਰ ਕਿੰਨੇ ਕੈਮਰੇ ਲੱਗੇ ਤਕਰੀਬਨ?
ਸੱਤ ਅੱਠ ਤਾਂ ਹੈਗੇ ਹੀ ਜੀ।
ਸੱਤ ਅੱਠ ਕੈਮਰੇ, ਸਾਰੇ ਕੈਮਰੇ ਤੋੜ ਦਿੱਤੇ?
ਬਾ ਅੰਦਰ ਦਾ ਬਣਾ
ਬਾਰਾਂ
ਬਾਰਾਂ ਕੈਮਰੇ ਆ, ਲ- ਵਿੱਚ ਸਾਰੇ ਹੀ ਤੋੜਤੇ ਆ। ਬਾਹਰਲੇ ਲੱਗੇ, ਬਾਹਰ ਡੀ ਵੀ ਆਰ ਤੋੜਦਾ, ਬਾਕੀ ਖਤਮ ਹੋ ਗਿਆ ਕੰਮ, ਰਿਕਾਰਡਿੰਗ ਲੈ ਕੇ ਚੱਕ ਕੇ ਸਾਰੀ।
ਸਾਰੇ ਕੈਮਰੇ ਤੋੜ। ਬ੍ਰੈਡਾਂ ਦਾ ਕੰਮ ਕਰਦੇ ਹੋ, ਕੀ ਹੁਣ ਮੰਗ ਹੈ ਤੁਹਾਡੀ?
ਮੰਗ ਇਹੀ ਹੈ ਜੀ, ਪੁ- ਪੁਲਿਸ ਆਈ ਹੈ ਮੌਕੇ ਤੇ, ਬਣਦੀ ਕਾਰਵਾਈ ਕਰਨ, ਸਾਨੂੰ ਇਨਸਾਫ ਮਿਲੇ।
ਹੂੰ
ਕੋਈ ਸਾਡਾ ਨੁਕਸਾਨ ਹੋਇਆ ਭਰਪਾਈ ਹੋ ਜਾਵੇ, ਬਸ ਹੋਰ ਕੀ ਚਾਹੀਦਾ।
ਦਵਿੰਦਰ ਸਿੰਘ ਜੀ।
ਕੀ ਗੱਲਬਾਤ ਹੋਈ ਸਰ?
ਕੁਛ ਨੀ, ਸਾਨੂੰ ਸਵੇਰੇ ਫੋਨ ਗਿਆ ਇਹਨਾਂ ਦਾ, ਥਾਣੇ ਫੋਨ ਗਿਆ ਮੈਨੂੰ ਤੇ ਮੁਨਸ਼ੀ ਦਾ ਫੋਨ ਆਇਆ ਕਿੱਦਾਂ ਕਰਕੇ ਫਲਾਨੀ ਜਗ੍ਹਾ 'ਤੇ ਤਾਲੇ ਟੁੱਟੇ ਪਏ ਆ ਬਾਪੂ ਲਾਲ ਬਾਦਸ਼ਾਹ ਚੌਂਕ 'ਚ ਬ੍ਰੈਡ ਵਾਲੀ ਦੁਕਾਨ 'ਤੇ।
ਜੀ। ਜੀ ਜੀ ਜੀ।
ਆਣ ਕੇ ਦੇਖਿਆ, ਦੱਸਦੇ ਆ ਕਿ ਸਾਡਾ ਕੈਸ਼ ਆ ਥੋੜ੍ਹਾ ਬਹੁਤਾ ਕੋਈ ਉਹਦੇ ਵਿੱਚ ਗੱਲੇ ਵਿੱਚ ਸੀਗਾ ਅਤੇ ਉਸ ਤੋਂ ਬਾਅਦ ਇੱਕ ਕੈਮਰੇ ਇਹਨਾਂ ਦੇ ਤੋੜੇ ਹੋਏ ਆ ਅਤੇ ਬਾਕੀ ਦੇਖਦੇ ਆ, ਸਾਨੂੰ ਲਿਖਤੀ ਦਰਖਾਸਤ ਦਿੰਦੇ ਆ ਅਤੇ ਉਹੋ ਜਿਹੀ ਕਾਰਵਾਈ ਕਰ ਦਿੰਦੇ ਅਸੀਂ ਜਿੱਦਾਂ।
ਜੀ। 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 ਕੀ ਕਾਰਵਾਈ ਕੀ ਕਾਰਵਾਈ ਹੋਊਗੀ ਸਰ?
ਪਰਚਾ ਦੇਵਾਂਗੇ ਜੀ।
ਸਰ, ਇੱਥੇ ਕੋਈ ਚੌਂਕੀਦਾਰ ਹੈਗਾ?
ਹਾਂਜੀ, ਚੌਂਕੀਦਾਰ ਹੈ ਨਹੀਂ ਇੱਥੇ, ਚੌਂਕੀਦਾਰ ਹੈ ਨਹੀਂ ਜੀ।
ਚੌਂਕੀਦਾਰ ਹੈਗਾ? ਚੌਂਕੀਦਾਰ ਹੈ ਨਹੀਂ।
ਇੱਕ ਮੇਨ ਪ੍ਰੋਬਲਮ ਹੈ, ਇੰਨੀਆਂ ਦੁਕਾਨਾਂ ਹੈ, ਚੌਂਕੀਦਾਰ ਤਾਂ ਰੱਖਣ ਆਪਣੇ ਇਹ।
ਜੀ ਜੀ
ਚੌਂਕੀਦਾਰ ਬਿਲਕੁਲ ਹੈ ਨਹੀਂ, ਜਿੱਧਰ ਹੀ ਰਖਾਏ ਉੱਧਰ ਤਾਂ ਸੇਫ ਹੋ ਗਿਆ ਹੁਣ ਸਾਰਾ ਜੀ।
ਜੀ। ਸਰ, ਜਿਹੜੇ ਚੋਰ ਆਉਂਦੇ ਆਉਂਦੇ ਕੈਮਰਿਆਂ ਨੂੰ ਸਭ ਨਾਲੋਂ ਪਹਿਲੇ ਪੈਂਦੇ ਆ, ਕੈਮਰੇ ਤੋੜ ਦਿੰਦੇ।
ਕੈਮਰਿਆਂ ਨੂੰ ਪੈਂਦੇ ਆ ਜੀ, ਬਸ ਬਸ।
ਜੀ ਜੀ ਜੀ।
ਪਹਿਲਾਂ ਵੀ ਇੱਕ ਅੱਧੀ ਚੋਰੀ ਹੋਈ ਆ, ਉਹ ਵੀ ਕੈਮਰਿਆਂ ਨੂੰ ਪਏ ਆ।
ਸਰ, ਆਂਢ ਗੁਆਂਢ ਦੇ ਕੋਈ ਕੈਮਰੇ ਦੇਖੇ ਤੁਸੀਂ ਜੀ?
ਕੋਈ ਲਾਗੇ ਦੇਖਣਾ।
ਦੇਖਣੇ ਆ ਜੀ, ਅਰੋੜਾ ਸਪੇਅਰ ਪਾਰਟ ਆ ਜੀ, ਉਹਨਾਂ ਦੇ ਕੈਮਰੇ ਦੇਖਣੇ ਆ ਅਸੀਂ ਅਜੇ।
ਜੀ।
ਉਹਨਾਂ ਵਿੱਚ ਸਾਨੂੰ ਮਾੜਾ ਜਿਹਾ ਵਿਊ ਮਿਲਦਾ ਤਾਂ ਫਿਰ ਉਸ ਹਿਸਾਬ ਨਾਲ ਚੱਲਦੇ ਆ ਜੀ।
ਕੀ ਸ਼ੁਭ ਨਾਮ ਹੈ ਜੀ ਤੁਹਾਡਾ?
ਐਸ ਏ ਦਵਿੰਦਰ ਸਿੰਘ ਜੀ, ਸਿਟੀ ਨਕੋਦਰ ਜੀ।
ਕਿਹੜਾ ਥਾਣਾ ਜੀ? Thank.
ਜੀ ਤਸਵੀਰਾਂ ਤੁਹਾਨੂੰ ਬਾਬਾ ਲਾਲ ਬਾਦਸ਼ਾਹ ਰੋਡ ਤੋਂ ਵਿਸ਼ਾਲ ਟ੍ਰੈਡਰਜ (ਜਲੋਟਾ ਬ੍ਰੈਡ ਵਾਲਾ) ਉਹਦੀ ਦੁਕਾਨ ਤੋਂ ਦਿਖਾ ਰਹੇ ਸੀ, ਜਿੱਥੇ ਅੱਜ ਚੋਰਾਂ ਨੇ ਧਾਵਾ ਬੋਲਿਆ ਅਤੇ ਇਹਨਾਂ ਦਾ ਨੁਕਸਾਨ ਕੀਤਾ। ਆਉਂਦਿਆਂ ਹੀ ਸਾਰੇ ਜਿਹੜੇ ਕਹਿੰਦੇ ਬਾਰਾਂ ਕੈਮਰੇ, ਬਾਰਾਂ ਕੈਮਰਿਆਂ ਦੇ ਮੂੰਹ ਮੋੜ ਤੇ ਡੀਵੀਆਰ ਨਾਲ ਲੈ ਗਏ। ਇਹਨਾਂ ਦੀ ਵੀ ਇਹੀ ਮੰਗ ਆ ਕਿ ਜਲਦੀ ਤੋਂ ਜਲਦੀ ਪ੍ਰਸ਼ਾਸਨ ਕਾਰਵਾਈ ਕਰੇ ਤਾਂ ਕਿ ਇਦਾਂ ਦੀ ਕੋਈ ਕਾਰਵਾਈ ਜਿਹੜੀ ਇਦਾਂ ਦਾ ਕੋਈ ਚੋਰ ਅੱਗੇ ਤੋਂ ਨਾ ਹੌਸਲਾ ਕਰ ਸਕਣ। ਕੈਮਰਾ ਪਰਸਨ ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, Ekta Lehar News, Nakodar.